ਰੁਪਿੰਦਰ, ਏਦਾਂ ਨਾ ਕਰ।
ਚੁੱਪ ਕਰ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਬਾਂਹ ਤੇ ਸੱਟ ਲੱਗੀ, ਹੋ ਜਾਣਾ ਵਾ ਠੀਕ।
ਨਾ ਹੈ।
ਪੁੱਤ, ਠੀਕ ਵਾ ਹੁਣ?
ਓਏ ਆਹੋ ਮੰਮੀ, ਠੀਕ ਹਾਂ।
ਸੱਟ ਜ਼ਿਆਦਾ ਤੇ ਨਹੀਂ ਲੱਗੀ ਆ? ਕੀ ਹੋਇਆ ਵਾ ਬਾਂਹ ਤੇ?
ਮੈਂ ਤੇ ਨਾ ਪਿੰਡ ਫੋਨ ਕਰਨ ਲੱਗੀ ਸੀ, ਮੈਂ ਕਿਹਾ ਚੱਲ ਦੱਸ ਦਿੰਦੀ ਮੰਮੀ ਹੁਣਾਂ ਨੂੰ, ਫੇਰ ਕਹਿਣਗੇ ਸਾਨੂੰ ਕਿਹੜਾ ਦੱਸਿਆ ਵਾ, ਸੱਟ ਲੱਗੀ ਆ ਤੇ।
ਰੁਪਿੰਦਰ, ਮੇਰੀ ਗੱਲ ਸੁਣੋ ਇੱਕ ਮਿੰਟ ਆ ਕੇ। ਤਾਂ ਕਰਕੇ ਮੈਂ ਕਹਿ ਰਿਹਾ ਵੀ ਚੱਲ ਅੱਜ ਤੇ ਬਚਾਅ ਹੋ ਗਿਆ।
ਹਾਂਜੀ।
ਕੱਲ ਨੂੰ ਜ਼ਿਆਦਾ ਸੱਟ ਲੱਗ ਗਈ ਤੇ ਫੇਰ ਕਿਹਨੂੰ ਕਵਾਂਗੇ ਆਪਾਂ? ਤੁਸੀਂ ਹੁਣ ਜਾਓ ਰਮਨ ਤਾਈ ਕੋਲ ਤੇ ਉਹਦੇ ਜਾ ਕੇ ਕੰਨਾਂ 'ਚ ਇਹ ਗੱਲ ਪਾਓ ਵੀ ਜਵਾਈ ਜੇ ਇੱਥੇ ਰਿਹਾ ਨਾ ਤੇ ਗਾਂ ਪਤਾ ਨਹੀਂ ਰਮਨ ਕੀ ਕੋ ਹੋਣਾ ਵਾ।
ਜੇ ਮੰਨ ਲਓ ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਉਹਦੇ ਮਾਪਿਓ ਨੂੰ ਕੀ ਜਵਾਬ ਦੇਣਾ ਵਾ?
ਕੋਈ ਗੱਲ ਨਹੀਂ, ਆਸਤੇ ਆਸਤੇ ਇਹਨੂੰ ਸਮਝਾਉਂਦੇ ਆ, ਕੁੜੀ ਨੂੰ ਵੀ ਕਹਿੰਦੇ ਆ ਵੀ ਤੂੰ ਨਾ ਇਹਨੂੰ ਲੈ ਕੇ ਤੇ ਉੱਥੇ ਚੱਲ ਜਾ।
ਕੱਲ ਨੂੰ ਮੰਨ ਲਓ ਸੱਟ ਜ਼ਿਆਦਾ ਲੱਗ ਗਈ ਤੇ ਫੇਰ ਕੀ ਹੀ ਕਰਾਂਗੇ?
ਤੁਹਾਨੂੰ ਇੱਕ ਵਾਰੀ ਸਮਝ ਨਹੀਂ ਆਉਣ ਡਈ ਸੀ? ਜਦੋਂ ਮੈਂ ਫੋਨ ਕੱਟਣ ਡਈ ਸੀ ਤੇ ਕੋਈ ਵਜ੍ਹਾ ਹੀ ਹੋਊਗੀ।
ਤੇਰਾ ਭਲਾ ਹੋ ਜੇ, ਮੈਂ ਤਾਂ ਸੋਚਿਆ ਸੀ ਵੀ ਪਹਿਲੇ ਜਵਾਈ ਨੂੰ ਨਾ ਉੱਥੋਂ ਜਾ ਕੇ ਮੈਂ ਕੱਢੂੰਗਾ, ਉੱਥੇ ਤੇ ਹੋਰ ਕੋਈ ਦੁਸ਼ਮਣ ਬੈਠਾ ਵਾ।